ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਮਹਿਰਾਜ ਬਾਈ ਕਾਲੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਸੂਈ ਹੈ ਤੇ ਕਿੰਨਾ ਇਹਦਾ ਦੁੱਧ ਹੈ।
ਮੂਹਰੋਂ ਬਣਾ ਲਓ ਜੀ।
ਤੇ ਪੂਰੀ ਮਿੱਤਰੋ ਥਾਂਲੇ ਵੀ ਦੀ ਸਾਫ਼ ਆ। ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਬਹੁਤ ਚੰਗਾ ਕੱਢਿਆ ਵਾ ਤੇ ਇਸ ਵਾਰ ਕਿੰਨਾ ਕੱਢਦੀ ਆ ਉਹ ਤੁਹਾਡੇ ਹੁਣ ਸਾਂਭ ਸੰਭਾਲ ਤੇ ਆ। ਤੇ ਜਿਹੜਾ ਭਰਾ ਇਹਨੂੰ ਲੈ ਕੇ ਗਿਆ ਤਾਂ ਮਿੱਤਰੋ ਕਮੈਂਟ ਕਰਕੇ ਜਦੋਂ ਪੰਦਰਾਂ ਵੀਹ ਦਿਨਾਂ ਤੇ ਆ ਗਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਇਹਨੇ ਦੁੱਧ ਕੱਢਿਆ, ਸਾਡੀ ਤੱਕ ਕਿੰਨੀ ਆ ਤੇ ਤੁਹਾਡੀ ਸਾਂਭ ਸੰਭਾਲ ਨਾਲ ਦੁੱਧ ਕਿੰਨਾ ਕੱਢਦੀ ਆ।
ਘੰਟਾ ਹੋ ਗਿਆ, ਦੋ ਘੰਟੇ।
ਤੇ ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਕੱਲਾ ਕੱਲਾ ਮਿੱਤਰੋ ਥਣ ਹੈ, ਸੋਹਣਾ ਥਣ ਹੈ। ਹਾਂਜੀ ਬਾਈ ਕਾਲੇ, ਕੀ ਹਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਆਪਾਂ ਮਤਲਬ ਦਾ ਤੀਜੀ ਵੀਡੀਓ ਕਿ ਚੌਥੀ ਤੁਹਾਡੇ ਘਰੋਂ
ਤੀਜੀ ਚੌਥੀ ਚੌਥੀ ਆ ਜੀ।
ਹਨਾ?
ਹਾਂਜੀ।
ਤੇ ਘਰੇਲੂ ਹੀ ਆ ਪਸ਼ੂ ਸਾਂਭਦੇ ਹੋ?
ਹਾਂਜੀ ਹਾਂਜੀ, ਘਰੇਲੂ ਜੀ, ਬਾਕੀ ਮਾਲ ਛੱਪੜ ਤੇ ਗਿਆ ਹੋਇਆ, ਇਹ ਸੂਈ ਕਰਕੇ ਘਰੇ ਖੜੀ।
ਹਾਂ, ਤੁਹਾਡੇ ਨਾਲ ਛੱਪੜ ਹੈ ਜਿੱਥੇ ਕੁੰਡੀਆਂ ਦੇ ਸਿੰਗ ਫਸੇ ਸੀ ਹਨਾ, ਜਮਾ ਨਾਲ ਕੰਧ ਦੇ ਨਾਲ ਸੀ ਹਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਮਗਰਲੇ ਪਾਸੇ ਸੀ ਮਿੱਤਰੋ ਆ ਕੰਧ ਦੇ।
ਹਾਂਜੀ ਹਾਂਜੀ, ਇੱਧਰ ਮੱਝਾਂ ਛੱਪੜ ਤੇ ਗਈਆਂ।
ਤੇ ਇੱਕ ਤਾਂ ਉਹ ਕਿੰਦੇ ਦੀ ਸੀ, ਇੱਕ ਕਿਹਦੀ ਸੀ ਹੋਰ?
ਇੱਕ ਸਾਡੀ ਸੀ, ਦੂਜੇ ਘਰਾਂ ਮੇਰੇ ਤਾਏ ਕੀ ਸੀ।
ਹਾਂ, ਸਿੰਗ ਬਚ ਗਏ ਸੀ ਹਨਾ, ਕੰਮ ਭੈੜਾ ਸੀ।
ਹਾਂਜੀ ਹਾਂਜੀ। ਹਾਂਜੀ।
ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਮੱਝ ਦੀ। ਇਹ ਸੂਆ ਹੁਣ
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ। ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਉਹਨੂੰ ਬਸ ਦੋ ਘੰਟੇ ਹੋ ਗਏ ਹੋਣਗੇ।
ਹਾਂ, ਜਦੋਂ ਤੁਸੀਂ ਸੁਬਾਹ ਫੋਨ ਲਾਇਆ ਹਨਾ?
ਹਾਂ, ਜੋ ਫੋਨ ਲਾਇਆ ਦੋ ਘੰਟੇ ਹੋ ਗਏ ਹੋਣਗੇ, ਛੇ ਕੁ ਵਜੇ ਸੂਈ ਆ।
ਹਾਂ, ਛੇ ਛੇ ਕੁ ਵਜੇ ਮੈਨੂੰ ਫੋਨ ਲਾਇਆ, ਠੀਕ ਹੈ।
ਹਾਂਜੀ।
ਇਹਨੇ ਸਹੀ ਜਿਹੜਾ ਦੁੱਧ ਕਿੰਨਾ ਕੱਢਿਆ? ਕਿਉਂਕਿ ਹਰ ਭਰਾ ਕਹਿੰਦਾ ਵੀ ਸੂਣ ਤੋਂ ਪਹਿਲਾਂ ਤਾਂ ਸੋਲਾਂ ਲੀਟਰ ਦਿੰਦੀਆਂ, ਬਾਅਦ ਦੇ ਵਿੱਚ ਕਹਿੰਦੇ ਵੀ ਤੇਰਾਂ ਚੌਦਾਂ ਹੀ ਹੁੰਦੀਆਂ।
ਹਾਂਜੀ।
ਸਹੀ ਕਿੰਨਾ ਕੱਢਿਆ? ਮੰਨ ਲਾ ਵੀ ਤੁਹਾਡੇ ਤੁਹਾਡੇ ਤੱਕ ਨਾਲ ਕਿੰਨਾ
ਚੌਦਾਂ ਚੌਦਾਂ ਲੀਟਰ ਦੂਜੇ ਸੂਏ ਦਾ ਦੁੱਧ ਹੈਗਾ ਜੀ।
ਦੁੱਧ ਦੂਜੇ ਸੂਏ ਚੌਦਾਂ ਲੀਟਰ।
ਹਾਂਜੀ ਹਾਂਜੀ, ਸੱਤ ਤੋਂ ਟੱਪ ਹੀ ਜਾਂਦਾ ਸੀਗਾ ਜੀ ਪੂਰਾ ਡੰਗ ਦਾ।
ਓਕੇ ਓਕੇ ਓਕੇ।
ਹਾਂਜੀ ਹਾਂਜੀ।
ਤੇ ਮਗਰ ਬੱਚਾ ਕਿਹੜੇ ਸਿਮਣ ਦਾ?
ਮਗਰ ਸੁਲਤਾਨ ਦਾ ਜੀ।
ਕੱਟਾ ਹੈ
ਹਾਂਜੀ, ਕੱਟਾ ਜੀ, ਸੁਲਤਾਨ ਦਾ ਟੀਕਾ।
ਸੁਲਤਾਨ ਦਾ ਮਿੱਤਰੋ ਕੱਟਾ। ਚੌਦਾਂ ਲੀਟਰ ਦੂਜੇ ਸੂਏ ਦਾ ਕੱਢਿਆ ਦੁੱਧ ਤੇ ਤੀਜੇ ਸੂਏ ਇਹ ਤਾਜ਼ੀ ਸੂਈ ਹੈ। ਮੁੱਲ ਕੀ ਕਰਤਾ ਜੀ?
ਮੁੱਲ ਜੀ ਇੱਕ ਲੱਖ ਪੈਂਹਠ ਹਜ਼ਾਰ।
ਇੱਕ ਪੈਂਹਠ।
ਹਾਂਜੀ।
ਮਾਣ ਤਾਣ ਹੋ ਜੂ?
ਮਾਨ ਤਾਨ ਕਰਦੇ ਹਾਂ ਜੀ।
ਓਕੇ। ਪਹਿਲਾਂ ਵਾਲੀਆਂ ਵੀਡੀਓ 'ਚ ਵਧੀਆ ਵਿਕਿਆ ਪਸ਼ੂ ਇਹ ਕਈ ਭਰਾਵਾਂ।
ਹਾਂਜੀ ਹਾਂਜੀ, ਵਧੀਆ, ਠੀਕ ਰੇਟ ਸੀ ਆਪਣਾ, ਠੀਕ ਰੇਟ ਸੀਗੇ ਉਹਦੀ।
ਹਾਂਜੀ, ਰੇਟ ਵੀ ਵਧੀਆ ਸੀ ਹੈ ਨਾ, ਠੀਕ ਸੀ।
ਹਾਂਜੀ
ਤੇ ਮੈਨੂੰ ਲੱਗਦਾ ਅੱਧੇ ਅੱਧੇ ਦਿਨ 'ਚ ਹੀ ਵਿਕ ਗਏ ਹੋਣਗੇ ਨਾ।
ਹਾਂਜੀ, ਦੋ ਦੋ ਘੰਟਿਆਂ ਬਾਅਦ ਗਾਂ ਗਾਂ ਵਿਕੀ, ਦੋ ਘੰਟੇ ਬਾਅਦ ਹੀ ਮੱਝ ਵਿਕੀ ਸੀ, ਦੂਜੀ ਮੱਝ ਵੀ ਐਂ ਵਿਕੀ।
ਹਾਂ, ਕਈ ਹਾਂ ਕਈ ਭਰਾਵਾਂ ਦੇ ਫੋਨ ਆਉਂਦੇ ਆ ਵੀ ਪਸ਼ੂ ਵਿਕਦੇ ਆ ਵੀਡੀਓ।
ਹਾਂਜੀ, ਮਹੀਨਾ ਫੋਨ ਆਈ ਗਈ ਜੀ ਮੁੜ ਕੇ ਮੈਨੂੰ ਇੱਕ ਮੱਝ ਦੇ ਤਾਂ।
ਠੀਕ ਹੈ, ਚੰਗੇ ਬਾਹਲੀ ਥੱਲੋਂ ਤਿਆਰ ਹੋਈ ਜਿਹੜੀ ਹੈ ਨਾ।
ਹਾਂ ਬਈ ਮੱਝ, ਹਾਂ, ਬਾਹਲੀ ਤਿਆਰ ਹੋਈ ਸੀ, ਉਹ ਵੀ ਸ਼ੌਕੀਨ ਬਹੁਤ ਸੀ ਇਹਦੇ ਵਾਂਗੂ।
ਹਾਂ, ਇਹ ਵੀ ਬਹੁਤ ਸ਼ੌਕੀਨ ਹੈ।
ਹਾਂਜੀ, ਸਿੰਗਾਂ ਦੀਆਂ ਸ਼ੌਕੀਨ।
ਤੋਰੋ ਜੀ ਇਹਨੂੰ ਇੱਕ ਵਾਰੀ। ਸਿੰਗਾਂ ਦੀਆਂ ਮਿੱਤਰੋ ਪੂਰੀਆਂ ਸ਼ੌਕੀਨ ਆ, ਥਾਂਲੇ ਵੀ ਦੀਆਂ ਵੀ ਬਹੁਤ ਚੰਗੀਆਂ ਨੇ। ਦੁੱਧ ਆਪਾਂ ਫੇਰ ਕਹਿਣਾ ਵੀ ਬਾਈ ਨੇ ਤਾਂ ਸੋਲਾਂ ਲੀਟਰ ਕਿਹਾ, ਪਰ ਆਪਾਂ ਚੌਦਾਂ ਨਹੀਂ, ਪਹਿਲਾਂ ਬਾਈ ਨੇ ਸੋਲਾਂ ਲੀਟਰ ਕਿਹਾ ਵੀ ਸੋਲਾਂ ਕੱਢਿਆ, ਪਰ ਆਪਾਂ ਦੋ ਲੀਟਰ ਮਿੱਤਰੋ ਆਪਾਂ ਪਹਿਲਾਂ ਹੀ ਘਟਾਉਣੇ ਆ।
ਚੌਦਾਂ ਚੌਦਾਂ ਜੀ। ਹਾਂਜੀ।
ਤੇ ਅੱਗੇ ਤੁਸੀਂ ਕਮੈਂਟ ਕਰਕੇ ਮਿੱਤਰੋ ਜ਼ਰੂਰ ਦੱਸਿਓ, ਕਿਉਂਕਿ ਜਿਹੜੇ ਭਰਾ ਨੂੰ ਪਤਾ ਵੀ ਇੰਨਾ ਦੁੱਧ ਕੱਢਦੀ ਆ ਉਹਨੇ ਤਾਂ ਬੇਫਿਕਰ ਹੋ ਕੇ ਲੈ ਲੈਣੀ ਆ।
ਬਾਕੀ ਹੁਣ ਤਾਂ ਥੋੜੇ ਦਿਨਾਂ 'ਚ ਦੁੱਧ ਤੇ ਆ ਗਈ।
ਤੇ ਹਾਂ, ਇੱਕ ਇਹ ਮੈਨੂੰ ਲੱਗਦਾ ਸਮਰ ਵੀ ਛੇਤੀ ਗਈ ਸੀ ਨਾ?
ਹਾਂਜੀ ਹਾਂਜੀ।
ਠੀਕ ਹੈ। ਬਾਈ ਕਹਿੰਦਾ ਵੀ ਮਹੀਨੇ ਡੇਢ ਮਹੀਨੇ 'ਚ ਮਿੱਤਰੋ ਇਹ ਸਮਰ ਗਈ ਸੀ, ਸਾਲ ਤੋਂ ਪਹਿਲਾਂ ਪਹਿਲਾਂ ਇਹ ਸੂ ਪਈ। ਪਿਛਲੇ ਵਾਰ ਸਾਲ ਮਤਲਬ ਸਾਉਣ 'ਚ ਸੂਈ ਸੀ ਨਾ?
ਹਾਂਜੀ, ਐਤਕੀ ਪੰਦਰਾਂ ਵੀਹ ਦਿਨ ਪਹਿਲਾਂ।
ਪੰਦਰਾਂ ਵੀਹ ਦਿਨ ਮਿੱਤਰੋ ਪਿਛਲੇ ਸਾਲ ਨਾਲੋਂ ਪਹਿਲਾਂ ਹੀ ਸੂ ਪਈ ਹੈ। ਤੇ ਇਹ ਜੇ ਪਸ਼ੂ ਰੱਖ ਕੇ ਮਿੱਤਰੋ ਡੇਅਰੀ ਫਾਰਮ ਧੰਦਾ ਕਾਮਯਾਬ ਹੋ ਸਕਦਾ, ਕਿਉਂਕਿ ਜਦੋਂ ਛੇ ਛੇ ਮਹੀਨੇ ਮਿੱਤਰੋ ਪਸ਼ੂ ਸਮਰਦਾ ਨਹੀਂ ਤੇ ਉੱਥੇ ਮਿੱਤਰੋ ਡੇਅਰੀ ਫਾਰਮ ਜਿਹੜਾ ਘਾਟੇ ਦਾ ਸੌਦਾ। ਪਰ ਜੇ ਦੋ ਢਾਈ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਪਸ਼ੂ ਸੂੰਦਾ ਤਾਂ ਬਹੁਤ ਚੰਗਾ। ਹਵਾਨਾ ਤੁਸੀਂ ਦੇਖ ਸਕਦੇ ਹੋ, ਆੜੀ ਪਸਾੜੀ ਦੇਖ ਸਕਦੇ ਹੋ, ਮੂਹਰੇ ਧੁੰਨੀ ਤਾਈਂ ਤੇ ਮਗਰ ਮਿੱਤਰੋ ਸੋ ਤਾਈਂ ਹਵਾਨਾ ਤਾਜੀ।
ਜੇਰ ਹਲੇ ਪਈ ਨਹੀਂ, ਜੇਰ ਪਈ ਨਹੀਂ।
ਹਾਂਜੀ, ਜੇਰ ਹਜੇ ਪਈ ਜੂ ਦੋ ਘੰਟਾ ਚ ਨਾ।
ਹਾਂਜੀ, ਪੈ ਜੂ ਜੀ।
ਠੀਕ ਹੈ। ਮੁੱਲ ਇਹਦਾ ਆਪਾਂ ਇੱਕ ਪੈਂਹਠ ਕਰਤਾ, ਮਾਣ ਤਾਣ ਹੋ ਜਾਣਾ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਤਿਹੱਤਰ ਚਾਰ ਚੁਹੱਤਰ ਜੀ,
ਤਿਹੱਤਰ ਚਾਰ ਚੁਹੱਤਰ ਅੱਸੀ ਚਾਰ ਸੰਤਾਲੀ।
ਚੁਹੱਤਰ ਅੱਸੀ ਚਾਰ ਸੰਤਾਲੀ ਜੀ। ਹਾਂਜੀ ਹਾਂਜੀ।
ਇਹ ਆਪਣਾ ਘਰ ਪਿੰਡ ਦੇ ਕਿਹੜੇ ਛੱਪੜ ਦੇ ਕੋਲੇ ਆ? ਇਹ ਛੋਟੇ ਬੱਸ ਸਟੈਂਡ ਕੋਲੇ।
ਛੋਟੇ ਬੱਸ ਸਟੈਂਡ ਕੋਲੇ ਜੀ।
ਛੱਪੜ ਕਿਹੜਾ ਇਹ?
ਛੱਪੜ ਇਹ ਸੰਦਲੀ ਪੱਤੀ ਵਾਲਾ ਜੀ।
ਸੰਦਲੀ ਪੱਤੀ ਆ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਚੰਗੀ ਝੋਟੀ ਆ, ਵਜਨ ਵੀ ਸੋਹਣਾ, ਸਿੰਗਾਂ ਦੀ ਵੀ ਸੋਹਣੀ ਆ, ਚੰਗੀ ਨਿਖਰੀ ਵੀ ਆ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ। ਚੌਦਾਂ ਲੀਟਰ ਦੁੱਧ ਕੱਢਿਆ ਵਾ, ਵੈਸੇ ਤਾਂ ਵੱਧ ਕੱਢਿਆ, ਪਰ ਚੌਦਾਂ ਕਹਿ ਕੇ ਦੇਵਾਂਗੇ ਤੇ ਪੰਦਰਾਂ ਸੋਲਾਂ ਲੀਟਰ ਮਿੱਤਰੋ ਨੇ ਕੱਢਣਾ। ਜਿਹੜਾ ਭਰਾ ਲੈ ਕੇ ਗਿਆ ਤਾਂ ਕਮੈਂਟ ਕਰਕੇ ਮਿੱਤਰੋ ਇੱਕ ਵਾਰੀ ਜ਼ਰੂਰ ਦੱਸਿਓ। ਸੋ ਸਾਰੇ ਵੀਰਾਂ ਦਾ ਧੰਨਵਾਦ।